ਸਾਡੇ ਕੋਲ ਇਹੋ ਜਿਹੇ ਕੇਸ ਆਏ ਆ, ਮੁੰਡਿਆਂ ਨੇ ਵੀਡੀਓ ਭੇਜੀਆਂ ਹੋਈਆਂ ਵਾ, ਜਿਹੜੀਆਂ ਸੱਸਾਂ ਉਹ ਆਪ ਡਰਿੰਕ ਕਰਦੀਆਂ ਪਈਆਂ ਵਾ। ਕਿੱਡੀ ਮਾੜੀ ਖਬਰ ਆ ਹਨਾ, ਤੇ ਉਹ ਆਪਣੀਆਂ ਧੀਆਂ ਨੂੰ ਤੇ ਆਪਣੀਆਂ ਨੌਹਾਂ ਨੂੰ ਕੀ ਸੇਧ ਦੇਣਗੀਆਂ?
ਸ਼ਰਾਬ ਪੀ ਰਹੀਆਂ ਨੇ ਜੀ?
ਸ਼ਰਾਬ ਪੀ ਰਹੀਆਂ, ਸਾਨੂੰ ਵੀਡੀਓ ਮੇਰੇ ਕੋਲ ਭੇਜੀਆਂ ਹੋਈਆਂ, ਇੱਕ ਪ- ਮੁੰਡੇ ਨੇ ਭੇਜੀਆਂ ਹੋਈਆਂ। ਉਹਦੀ ਜਿਹੜੀ ਘਰ ਵਾਲੀ ਉਹਨੂੰ ਵਸਣ ਨਹੀਂ, ਉਹਦੀ ਘਰ ਵਾਲੇ ਨੂੰ ਵਸਣ ਨਹੀਂ ਦਿੰਦੀ, ਉਹਦੀ ਘਰ ਵਾਲੀ ਵੀ ਲੈ ਗਈ ਆ, ਨਿੱਕਾ ਜਿਹਾ ਜਵਾਕ ਜਿਹੜੀ ਸੱਸ ਕੋਲ ਸੁੱਟ ਗਈ ਆ, ਤੇ ਜਿਹੜੀ ਕੁੜਮਣੀ ਆ ਉਹ ਦਾਰੂ ਪੀਤੀ ਪਈ ਆ, ਗੱਡੀ ਤੇ ਬੈਠੀ ਪਈ ਆ ਉੱਪਰ, ਅੱਗੇ ਉਹਨਾਂ ਨੂੰ ਧਮਕੀ ਦਿੰਦੀ ਆ।
ਮੈਂ ਗੱਡੀ ਕੱਢਦਾ ਸੀ, ਉਹ ਬੱਚੇ ਨੂੰ ਲਈ ਬੈਠੀ ਸੀ, ਤਾਂ ਉਹਦੇ ਮਨ 'ਚ ਕੋਈ ਪਹਿਲਾਂ ਹੀ ਗੱਲਬਾਤ ਸੀ। ਜਦੋਂ ਆਪਾਂ ਬੰਦੇ ਨੂੰ ਕਹੇ ਤਾਂ ਫੇਰ ਤਾਂ ਨਹੀਂ ਬੰਦਾ ਛੱਡਦਾ ਹੁੰਦਾ ਜੀ।
ਠੀਕ ਹੈ।
ਉਹਨੇ ਬੱਚਾ ਛੱਡਤਾ, ਬੱਚਾ ਗੱਡੀ ਥੱਲੇ ਆ ਗਿਆ, ਉਹ ਟਾਇਰਾਂ ਦੇ ਵਿਚਾਲੇ ਰਹਿ ਗਿਆ ਜੀ।
ਜਿਹੜੀਆਂ ਸੱਸਾਂ ਨੇ ਇਹਦੀਆਂ, ਜਿਵੇਂ ਇਹਨੇ ਉਹ ਕੁੜੀ ਦੀ ਮਾਂ ਕਿੱਥੇ ਤਾਂ ਉਹਨੇ ਵਸਾਉਣਾ ਸੀ ਘਰ, ਕਿੱਥੇ ਪੱਟ। ਇਹ ਅਸੀਂ ਜਿਹੜੀਆਂ ਇਹ ਬੀਬੀਆਂ ਨੇ, ਇਹਨਾਂ ਨੂੰ ਵੀ ਬੇਨਤੀ ਕਰਦੇ ਵੀ ਤੁਸੀਂ ਆਪਦੇ ਆਪਦੀਆਂ ਧੀਆਂ ਦਾ ਕਿਉਂ ਘਰ ਪੱਟਦੀ ਹੋ? ਅ, ਘਰ ਵਸਾਉਣਾ ਚਾਹੀਦਾ, ਤੁਸੀਂ ਘਰ ਵਸਾਓ, ਘਰੇ ਰੱਖ ਰੱਖਿਆ। ਨਾਲੇ ਤਾਂ ਮੁੰਡਾ ਰੁਲੀ ਜਾਂਦਾ ਇੱਥੇ ਇਹਦੇ ਕੋਲ, ਇਹਨੂੰ ਇਹ ਤੇ ਕੇਸ ਪਵਾ ਕੇ ਵਿਚਾਰੇ ਨੂੰ ਜੇਲ੍ਹ ਵੀ ਭੇਜਤਾ। ਕੋਈ ਨਹੀਂ, ਮਹਾਰਾਜ ਕਿਰਪਾ ਕਰੂ, ਇਹਨਾਂ ਦਾ ਕਰਾਂਗੇ ਜਿਹੜਾ ਕੇਸ ਆ ਸੋਲਵ ਹੱਲ ਕਰਾਂਗੇ।
ਸੌ ਪਰਸੈਂਟ ਜੇ ਵਾਕਈ ਸਹੀ ਗੱਲ ਆ, ਜਹੇਦਾਰ ਕਹਿ ਰਹੀ, ਜਿਹੜੀਆਂ ਮਾਵਾਂ ਹੈ ਨਾ ਪਿੱਛੇ, ਉਹਨਾਂ ਰਾਹੀਂ ਜਿਹੜੀਆਂ ਨਾ ਕੁੜੀਆਂ ਦੇ ਘਰ ਬਰਬਾਦ ਹੋਣਦੇ ਆ, ਕਿਉਂਕਿ ਹਾਲਾਸ਼ੇਰੀ ਕਿੱਥੋਂ ਮਿਲਦੀ ਆ? ਮਾਂ ਪਿਓ ਦੀ ਪਿੱਛੇ। ਜੇ ਮਾਂ ਪਿਓ ਅੱਗੇ ਦਬਕਾਨ ਨਾ ਵੀ ਧੀਆਂ ਜਿਹੜੀਆਂ ਵਾ ਆਪਣੇ ਸਹੁਰੇ ਘਰ ਹੀ ਵਸੀਆਂ ਚੰਗੀਆਂ ਲੱਗਦੀਆਂ, ਕੁੜੀ ਦੀ ਮਾਂ ਸ਼ਰਾਬ ਪੀਂਦੀ, ਇਹੋ ਜਿਹੇ ਕੇਸ ਸਾਡੇ ਕੋਲ ਆ ਰਹੇ ਆ।
ਜਦੋਂ ਬੱਚਾ ਮੈਂ ਰੈਂਪ ਤੇ ਪਿਆ ਦੇਖ ਲਿਆ, ਮੈਂ ਕਿਹਾ ਮੈਂ ਤੈਨੂੰ ਦੀਂਹਦਾ ਨਹੀਂ ਸੀ ਵੀ ਮੈਂ ਤੈਨੂੰ ਕਹਿ ਕੇ ਗਿਆ ਵੀ ਬੱਚਾ ਨਾ ਛੱਡੀ। ਬਸ ਆਹ ਗੱਲ ਹੋਈ, ਉਹਨੇ ਆਪਦੀ ਮਾਂ ਨੂੰ ਫੋਨ ਕਰਤਾ ਜੀ, ਉਹ ਬੰਦੇ ਲੈ ਕੇ ਆ ਗਈ ਪੰਦਰਾਂ ਵੀਹ, ਲੈ ਕੇ ਚੜਾ ਕੇ ਮੁੜ ਕੇ ਕੇਸ ਕਰਤੇ, ਤਿੰਨ ਕੇਸ ਕਰ ਰੱਖੇ ਜੀ।
ਦੇ ਪੈਰੀਂ ਵੀ ਚੁੰਨੀਆਂ ਧਰਤੀਆਂ ਵੀ ਤੁਸੀਂ ਸਾਡੇ ਬੱਚੇ ਕੰਨੀ ਦੇਖ ਲਓ ਵੀ ਘਰੇ ਤੋਰ ਦਿਓ, ਉਹਦਾ ਭਰਾ ਨਹੀਂ ਤੋਰਦਾ, ਉਹਦੀ ਮਾਂ ਨਹੀਂ ਤੋਰਦੀ ਪੁੱਤ।
ਜੀ ਆਪ ਉੱਥੇ ਬੈਠੀ ਆ, ਮੈਨੂੰ ਜੇਲਾਂ ਕਟਾਈ ਜਾਂਦੇ ਖਰਚੇ ਦੇ ਕੇਸ 'ਚ।
ਅੱਛਾ, ਖਰਚੇ ਦੇ ਕੇਸ 'ਚ ਜੇਲ੍ਹ ਵੀ ਜਾਏ?
ਹਾਂ, ਮੈਂ ਜੇਲ੍ਹ ਜਾਇਆ।
ਇੱਥੋਂ ਹੀ ਆਏ ਆ ਪੁੱਤ ਅਸੀਂ ਤਾਂ ਮਾਨਸਾ ਤੋਂ।
ਕੀ ਕੇਸ ਹੈ?
ਕੇਸ ਬਹੂ ਬੈਠੀ ਹੈ ਪੁੱਤ, ਮੁੰਡਾ ਛੱਡ ਕੇ ਸਵਾ ਸਾਲ ਦਾ ਛੱਡ ਗਈ ਸੀ, ਤਿੰਨ ਸਾਲ ਹੋ ਗਏ ਬੈਠੀ ਨੂੰ।
ਠੀਕ ਹੈ।
ਹੁਣ ਆਉਂਦੀ ਨਹੀਂ ਪੁੱਤ, ਕੇਸ ਕਰ ਰੱਖੇ ਸਾਡੇ ਤੇ ਤਿੰਨ। ਜਦੋਂ ਘਰੋਂ ਛੱਡ ਕੇ ਗਈ ਹੈ, ਜਵਾਕ ਦੀ ਲੱਤ ਟੁੱਟ ਗਈ ਸੀ ਜਿੱਦ ਛੱਡ ਕੇ ਗਈ ਹੈ ਪੁੱਤ। ਕੋਈ ਗੱਲ ਨਹੀਂ ਸੀ, ਕੋਈ ਰੌਲਾ ਨਹੀਂ ਸੀ, ਕੋਈ ਝਗੜਾ ਨਹੀਂ ਸੀ।
ਕਿੰਨਾ ਟਾਈਮ ਹੋ ਗਿਆ ਵਿਆਹੇ ਨੂੰ?
ਛੇ ਛੇਵਾਂ ਸਾਲ ਲੱਗ ਗਿਆ ਪੁੱਤ ਵਿਆਹੇ ਨੂੰ।
ਛੱਡ ਕੇ ਗਈ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਸਾਲ ਹੋ ਗਏ ਪੁੱਤ।
ਬੱਚੇ ਕਹੇ ਨੇ?
ਇੱਕੋ ਹੀ ਮੁੰਡਾ ਹੈ ਪੁੱਤ, ਸਵਾ ਸਾਲ ਦਾ ਹੀ ਛੱਡ ਗਈ ਸੀ ਵਿਚਾਰੇ ਨੂੰ।
ਬੱਚਾ ਤੁਹਾਡੇ ਲਵੇ ਪੋਤਾ?
ਸਾਡੇ ਕੋਲੇ ਹੈ ਪੁੱਤ ਪੋਤਾ।
ਹੁਣ ਫਿਰ ਬਾਬਿਆਂ ਲਵੇ ਆਏ ਹੋ?
ਹਾਂ ਪੁੱਤ, ਬਾਬਿਆਂ ਕੋਲੇ ਆਏ ਆ ਵੀ।
ਹੈ ਜੀ?
ਇੰਸਟਾਗ੍ਰਾਮ ਤੇ ਪਤਾ ਲੱਗਿਆ ਸੀ।
ਅੱਛਾ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜਗਤਾਰ ਸਿੰਘ ਹੈ ਜੀ।
ਤੁਹਾਡੀ ਪਤਨੀ ਹੈ?
ਮੇਰੀ ਪਤਨੀ।
ਕੀ ਪਹਿਲਾਂ ਵੀ ਕੋਈ ਕਲੇਸ਼ ਸੀ?
ਨਹੀਂ, ਪਹਿਲਾਂ ਕੋਈ ਕਲੇਸ਼ ਨਹੀਂ ਸੀ ਜੀ।
ਅੱਗੇ ਦਸ ਵਾਰੀ ਪੰਚਾਇਤ ਰਹਿ ਗਈ, ਮੈਂ ਉਹਨਾਂ ਦੇ ਪੈਰੀਂ ਵੀ ਚੁੰਨੀਆਂ ਧਰਤੀਆਂ ਵੀ ਤੁਸੀਂ ਸਾਡੇ ਬੱਚੇ ਕੰਨੀ ਦੇਖ ਲਓ ਵੀ ਘਰੇ ਤੋਰ ਦਿਓ, ਉਹਦਾ ਭਰਾ ਨਹੀਂ ਤੋਰਦਾ, ਉਹਦੀ ਮਾਂ ਨਹੀਂ ਤੋਰਦੀ ਪੁੱਤ।
ਦੇਖ ਸਕਦੇ ਹੋ ਵੀ ਦੁਖੀ ਪਰਿਵਾਰ, ਪੀੜਤ ਪਰਿਵਾਰ ਲਗਾਤਾਰ ਬਾਬਾ ਜੀ ਕੋਲੇ ਆ ਰਹੇ ਨੇ।
ਮੇਰਾ ਬੱਚਾ ਅਹ ਮੇਰਾ ਬੱਚਾ ਇਕੱਲਾ ਹੈ ਘਰੇ ਜੀ, ਆਪ ਉੱਥੇ ਬੈਠੀ ਆ, ਮੈਨੂੰ ਜੇਲਾਂ ਕਟਾਈ ਜਾਂਦੇ ਖਰਚੇ ਦੇ ਕੇਸ 'ਚ।
ਅੱਛਾ, ਖਰਚੇ ਦੇ ਕੇਸ 'ਚ ਜੇਲ੍ਹ ਵੀ ਜਾਏ?
ਹਾਂ, ਮੈਂ ਜੇਲ੍ਹ ਜਾਇਆ।
ਹੁਣ ਕੋਈ ਨਸ਼ਾ ਤਾਂ ਨਹੀਂ ਕਰਦੇ?
ਨਹੀਂ, ਕੋਈ ਨਸ਼ਾ, ਸਾਡੇ ਗੁਆਂਢ 'ਚ ਪੁੱਛਿਆ ਜਾਵੇ ਸਾਰੇ ਤੋਂ ਜੀ।
ਆਪਣਾ ਕਿਹੜਾ ਸ਼ਹਿਰ ਹੈ ਆਪਣਾ?
ਮਾਨਸਾ।
ਅੱਛਾ, ਮਾਨਸਾ ਹੀ ਰਹਿੰਦੇ ਹੋ।
ਸਰਸਾ ਰੋਡ, ਕ੍ਰਿਸ਼ਨਾ ਕਲੋਨੀ।
ਦੇਖ ਸਕਦੇ ਹੋ ਦੋਸਤੋ ਕਿਹੋ ਜਿਹੇ ਕੇਸ, ਕੋਈ ਨਸ਼ਾ ਵੀ ਨਹੀਂ ਕਰਦਾ ਬਾਈ। ਨਹੀਂ, ਨਸ਼ਿਆਂ ਦੇ ਕੇਸ ਵੀ ਆ ਰਹੇ ਨੇ, ਪਰ ਬਾਈ ਕੋਈ ਨਸ਼ਾ ਵੀ ਨਹੀਂ ਕਰ ਰਿਹਾ। ਮਾਨਸਾ ਸ਼ਹਿਰ ਤੋਂ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਮਾਤਾ ਤੇ ਆ ਇੱਥੇ ਵੀ ਆ ਗਏ ਦੋ ਤਿੰਨ ਕੇਸ ਸੋਲਵ ਵੀ ਕਰਾਤੇ ਹੋਣ ਦੋ ਤਿੰਨ ਕੇਸ। ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਤਾਂ ਕੇਸ ਬਹੁਤ ਆ ਰਹੇ ਨੇ ਜੀ,
ਹਾਂਜੀ, ਆਈ ਜਾਂਦੇ ਨੇ।
ਤੇ ਕਰਾ ਰਹੇ ਹੋ ਜੀ ਫਿਰ?
ਹਾਂ, ਅੱਜ ਤਿੰਨ ਚਾਰ ਅੱਜ ਕੇਸ ਇੱਥੇ ਫੋਨਾਂ ਤੇ ਹੀ ਕਰਤੇ ਹੱਲ। ਇਹ ਆਏ ਨੇ, ਇਹਨਾਂ ਦਾ ਵੀ ਕੋਈ ਨੀ ਦੇਖਦੇ। ਹੁਣ ਪਤਾ ਹੀ ਗੱਲ, ਹੁਣ ਇਹ ਜਿਵੇਂ ਇਹਨਾਂ ਨੇ ਦੱਸਿਆ ਵੀ ਇਹਨਾਂ ਦੀ ਘਰ ਵਾਲੀ ਆ ਬੈਠੀ, ਇਹ ਮਾਵਾਂ ਦਾ ਵੀ ਦੋਸ਼ ਆ।
ਠੀਕ ਹੈ।
ਜਿਹੜੀਆਂ ਸੱਸਾਂ ਨੇ ਇਹਦੀਆਂ, ਜਿਵੇਂ ਇਹਨੇ ਉਹ ਕੁੜੀ ਦੀ ਮਾਂ ਕਿੱਥੇ ਤਾਂ ਉਹਨੇ ਵਸਾਉਣਾ ਸੀ ਘਰ, ਕਿੱਥੇ ਪੱਟ। ਇਹ ਅਸੀਂ ਜਿਹੜੀਆਂ ਇਹ ਬੀਬੀਆਂ ਨੇ, ਇਹਨਾਂ ਨੂੰ ਵੀ ਬੇਨਤੀ ਕਰਦੇ ਵੀ ਤੁਸੀਂ ਆਪਦੇ ਆਪਦੀਆਂ ਧੀਆਂ ਦਾ ਕਿਉਂ ਘਰ ਪੱਟਦੀ ਹੋ? ਘਰ ਵਸਾਉਣਾ ਚਾਹੀਦਾ, ਤੁਸੀਂ ਘਰ ਵਸਾਓ, ਘਰੇ ਰੱਖ ਰੱਖਿਆ। ਨਾਲੇ ਤਾਂ ਮੁੰਡਾ ਰੁਲੀ ਜਾਂਦਾ ਇੱਥੇ ਇਹਦੇ ਕੋਲ, ਇਹਨੂੰ ਇਹ ਤੇ ਕੇਸ ਪਵਾ ਕੇ ਵਿਚਾਰੇ ਨੂੰ ਜੇਲ੍ਹ ਵੀ ਭੇਜਤਾ। ਕੋਈ ਨਹੀਂ, ਮਹਾਰਾਜ ਕਿਰਪਾ ਕਰੂ, ਇਹਨਾਂ ਦਾ ਕਰਾਂਗੇ ਜਿਹੜਾ ਕੇਸ ਆ ਸੋਲਵ ਹੱਲ ਕਰਾਂਗੇ। ਪਹਿਲਾਂ ਤਾਂ ਸਾਨੂੰ ਆਏ ਸੀਗਾ ਵੀ ਇਹ ਕਾਨੂੰਨ ਗਲਤ ਪਾਸ ਕੀਤਾ ਹੋਇਆ ਵੀ ਗੌਰਮੈਂਟ ਨੇ। ਹੁਣ ਅਸੀਂ ਕੱਲ ਲੁਧਿਆਣੇ ਗਏ ਆ, ਹਾਈ ਕੋਰਟ ਦੇ ਤਿੰਨ ਵਕੀਲਾਂ ਨਾਲ ਅਸੀਂ ਗੱਲਬਾਤ ਕਰੀ ਤਾਂ ਦੋ ਤਿੰਨ ਘੰਟੇ ਗੱਲਾਂ ਬਾਤਾਂ ਕਰੀ। ਉਹ ਕਹਿੰਦੇ ਬਾਬਾ ਜੀ ਵੀ ਕੇਸ ਤਾਂ ਅਸੀਂ ਤਾਂ ਲਾਈਏ ਵੀ ਜੇ ਇਹ ਬਣਿਆ ਹੋਵੇ। ਇਹ ਕਹਿੰਦੇ ਕੇਸ ਬਣਿਆ ਸਿਰਫ ਜਿਹੜੇ ਕੁਆਰੇ ਨੇ ਰਿਲੇਸ਼ਨ ਦੇ ਵਿੱਚ ਉਹ ਰਹਿ ਸਕਦੇ ਆ, ਵੀ ਪਹਿਲਾਂ ਰਿਲੇਸ਼ਨ ਦੇ ਉਦੋਂ ਬਾਅਦ ਉਹਦਾ ਵਿਆਹ ਕਰਾ ਸਕਦੇ ਨੇ। ਇਹ ਜਿਹੜਾ ਕਾਨੂੰਨ ਹੈ ਨਾ, ਇਹ ਕੋਈ ਵਿਆਹਾਂ ਖਾਤਰ ਨਹੀਂ ਬਣਾਇਆ, ਨਜਾਇਜ਼ ਕਰ ਰਹੇ ਨੇ। ਪੁਲਿਸ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਤੇ ਵਕੀਲਾਂ ਨੂੰ ਵੀ, ਭਾਈ ਇਹ ਤੁਸੀਂ ਕੰਮ ਨਾ ਕਰੋ, ਬਹੁਤ ਲੋਕਾਂ ਦੇ ਘਰ ਪੱਟੇ ਗਏ। ਇਹ ਕਾਨੂੰਨ ਵੱਡੇ ਵੱਡੇ ਸ਼ਹਿਰਾਂ ਖਾਤਰ, ਮੈਨੂੰ ਦੱਸਿਆ ਉਹਨਾਂ ਨੇ ਵਕੀਲ ਸਾਹਿਬਾਨਾਂ ਨੇ, ਕਹਿੰਦੇ ਬਾਬਾ ਵੱਡੇ ਵੱਡੇ ਸ਼ਹਿਰਾਂ ਖਾਤਰ ਬਣਾਏ, ਜਿਵੇਂ ਬੰਬਾ ਹੋ ਗਿਆ, ਦਿੱਲੀ ਹੋ ਗਿਆ, ਕਲਕੱਤਾ ਹੋ ਗਿਆ, ਪੰਜਾਬ ਖਾਤਰ ਨਹੀਂ ਇਹ ਬਣਿਆ ਕਾਨੂੰਨ, ਇਹ ਤਾਂ ਵੱਡੇ ਸ਼ਹਿਰਾਂ ਖਾਤਰ ਬਣਾਇਆ ਜਾ। ਸਾਨੂੰ ਗੁੰਮਰਾਹ ਕਰ ਰਹੇ ਨੇ। ਜਿਹੜੇ ਪੁਲਿਸ ਵਾਲਿਆਂ ਕੋਲੇ ਆਉਂਦਾ ਇਹ ਕੇਸ, ਉਹਦੀ ਪੂਰੀ ਪੁੱਛਤਾਛ ਕਰਕੇ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਨੇ ਜਿਹੜੇ ਗਲਤ ਕੰਮ ਕਰਦੇ, ਚਾਹੇ ਜਨਾਨੀਆਂ ਨੇ ਚਾਹੇ ਬੰਦੇ ਨੇ। ਫੇਰ ਸਾਡੇ ਪੰਜਾਬ ਦਾ ਸੁਧਾਰ ਆਉਣਾ ਇਹ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਪਰਸੈਂਟ ਜੇ ਵਾਕਈ ਸਹੀ ਗੱਲ ਆ, ਜਹੇਦਾਰ ਕਹਿ ਰਹੇ ਜਿਹੜੀਆਂ ਮਾਵਾਂ ਹੈ ਨਾ ਪਿੱਛੇ, ਉਹਨਾਂ ਰਾਹੀਂ ਜਿਹੜੀਆਂ ਨਾ ਕੁੜੀਆਂ ਦੇ ਘਰ ਬਰਬਾਦ ਹੋਣਦੇ ਆ, ਕਿਉਂਕਿ ਹਾਲਾਸ਼ੇਰੀ ਕਿੱਥੋਂ ਮਿਲਦੀ ਆ? ਮਾਂ ਪਿਓ ਦੀ ਪਿੱਛੇ। ਜੇ ਮਾਂ ਪਿਓ ਅੱਗੇ ਦਬਕਾਨ ਨਾ ਵੀ ਧੀਆਂ ਜਿਹੜੀਆਂ ਵਾ ਆਪਣੇ ਸਹੁਰੇ ਘਰ ਹੀ ਵਸੀਆਂ ਚੰਗੀਆਂ ਲੱਗਦੀਆਂ। ਹੁਣ ਸਾਡੇ ਕੋਲ ਇਹੋ ਜਿਹੇ ਕੇਸ ਆਏ ਆ, ਮੁੰਡਿਆਂ ਨੇ ਵੀਡੀਓ ਭੱਜੀਆਂ ਹੋਈਆਂ ਵਾ, ਜਿਹੜੀਆਂ ਸੱਸਾਂ ਉਹ ਆਪ ਡਰਿੰਕ ਕਰਦੀਆਂ ਪਈਆਂ ਵਾ। ਕਿੱਡੀ ਮਾੜੀ ਖਬਰ ਆ ਹਨਾ, ਤੇ ਉਹ ਆਪਣੀਆਂ ਧੀਆਂ ਨੂੰ ਤੇ ਆਪਣੀਆਂ ਨੌਹਾਂ ਨੂੰ ਕੀ ਸੇਧ ਦੇਣਗੀਆਂ?
ਅੱਛਾ, ਸ਼ਰਾਬ ਪੀ ਰਹੀਆਂ ਨੇ ਜੀ?
ਸ਼ਰਾਬ ਪੀ ਰਹੀਆਂ, ਸਾਨੂੰ ਵੀਡੀਓ ਮੇਰੇ ਕੋਲ ਭੇਜੀਆਂ ਹੋਈਆਂ, ਇੱਕ ਮੁੰਡੇ ਨੇ ਭੇਜੀਆਂ ਹੋਈਆਂ। ਉਹਦੀ ਜਿਹੜੀ ਘਰ ਵਾਲੀ ਉਹਨੂੰ ਵਸਣ ਨਹੀਂ, ਉਹਦੀ ਘਰ ਵਾਲੀ ਨੂੰ ਵਸਣ ਨਹੀਂ ਦਿੰਦੀ, ਉਹਦੀ ਘਰ ਵਾਲੀ ਵੀ ਲੈ ਗਈ ਆ, ਨਿੱਕਾ ਜਿਹਾ ਜਵਾਕ ਜਿਹੜੀ ਸੱਸ ਕੋਲ ਸੁੱਟ ਗਈ ਆ। ਤੇ ਜਿਹੜੀ ਕੁੜਮਣੀ ਆ ਉਹ ਦਾਰੂ ਪੀਤੀ ਪਈ ਆ, ਗੱਡੀ ਤੇ ਬੈਠੀ ਪਈ ਆ ਉੱਪਰ, ਅੱਗੇ ਉਹਨਾਂ ਨੂੰ ਧਮਕੀ ਦਿੰਦੀ ਆ ਕੁੜੀ ਦੀ ਮਾਂ।
ਅੱਛਾ, ਕੁੜੀ ਦੀ ਮਾਂ ਸ਼ਰਾਬ ਪੀਂਦੀ ਹੈ?
ਕੁੜੀ ਦੀ ਮਾਂ ਸ਼ਰਾਬ ਪੀਂਦੀ। ਇਹੋ ਜਿਹੇ ਕੇਸ ਸਾਡੇ ਕੋਲ ਆ ਰਹੇ ਆ। ਆ ਜਿਹੜਾ ਹੁਣ ਬੈਠਾ ਹੋਇਆ ਮੁੰਡਾ, ਇਹਦੀ ਵੀ ਦੇਖੋ ਸੱਸ ਇਹਦੀ ਦੀ ਕਰਤੂਤ ਦੇਖੋ, ਉਹਨੇ ਕੀ ਵਸਣ ਦੇਣਾ ਇਹਦੇ ਕੋਲ ਸਹੁਰਿਆਂ ਕੋਲ ਹੈ। ਇੰਸਟਾਗ੍ਰਾਮਾਂ ਤੇ ਵਾਲ ਖੋਲ ਖੋਲ ਕੇ ਵੀਡੀਓ ਬਣਾਉਂਦੀਆਂ, ਇਹੋ ਜਿਹੇ ਕੱਪੜੇ ਪਾ ਪਾ ਵੀਡੀਓ ਬਣਾਉਂਦੀਆਂ।
ਅੱਛਾ, ਇਹ ਮੁੰਡੇ ਦੀ ਦੱਸ।